ਬਾਹਲੇ ਪੈਸੇ ਨਹੀਂ ਲੱਗਦੇ, ਤਕਰੀਬਨ ਕੋਈ 70-75 ਹਜ਼ਾਰ ਦਾ ਟਰੈਕਟਰ ਮਿਲ ਜਾਂਦਾ। ਤੇ ਆਹ ਰੇਹ ਡਿੱਗਦੀ ਵੇਖ ਲਓ ਬਾਈ, 50 ਫੁੱਟ ਤਾਈਂ ਜਿਹੜੀ ਰੇਹ ਆ। ਇਹ ਬਾਸਪਤੀ ਦੀ ਜਿਹੜੀ ਇਹ ਬਾਈ ਜੀ ਤੀਜੀ ਰੇਹ ਆ ਸਾਡੀ। ਤੇ ਤੁਹਾਨੂੰ ਇਹ ਆਪਾਂ ਪੂਰਾ ਦਿਖਾਉਨੇ ਆ ਮਿੱਧ ਮਧਈਆ ਕਿੰਨਾ ਕੁ ਕਰਦਾ। ਜਿੱਥੋਂ ਦੀ ਲੰਘਿਆ ਬਾਈ ਆਪਾਂ ਉਹ ਤੁਹਾਨੂੰ ਲੀਹਾਂ ਵਿਖਾ ਦਈਏ। ਆਹ ਬਾਈ ਜੀ ਸਿਰਫ ਇੰਨੀਆਂ ਇੰਨੀਆਂ ਲੀਹਾਂ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੇ ਆਪਾਂ ਤੁਹਾਨੂੰ ਆਸ਼ੇ ਟਰੈਕਟਰ ਬਾਰੇ ਜਿਹੜੀ ਰੀਲ ਪਾਈ ਸੀ ਉਹਦੇ ਬਾਰੇ ਤੁਹਾਨੂੰ ਦੱਸ ਦਈਏ। ਅੱਜ ਰੇਹ ਕਿਵੇਂ ਖਿੱਲਰਦੀ ਆ ਉਹ ਵੀ ਦੱਸਾਂਗੇ, ਮਿੱਧ ਮਧਈਆ ਕਿੰਨਾ ਹੁੰਦਾ ਉਹ ਵੀ ਦੱਸੂਗਾ। ਪੂਰੀ ਵੀਡੀਓ ਤੁਹਾਨੂੰ ਦਿਖਾਉਨੇ ਆ ਜੀ। ਆਜੋ ਫਿਰ ਚੱਲਦਾ ਟਰੈਕਟਰ ਆਪਾਂ ਤੁਹਾਨੂੰ ਦਿਖਾ ਦਈਏ ਵੀ ਕਿਵੇਂ ਚੱਲਦਾ ਤੇ ਕਿੰਨਾ ਕੁ ਮਿੱਧ ਮਧਈਆ ਜਿਹੜਾ ਆਪਣਾ ਹੋ ਰਿਹਾ ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਬਾਸਪਤੀ ਦੀ ਜਿਹੜੀ ਇਹ ਬਾਈ ਜੀ ਤੀਜੀ ਰੇਹ ਆ ਸਾਡੀ 1509 ਦੀ, ਤੇ ਜਿਹੜੀ ਆਪਾਂ ਪਾ ਰਹੇ ਆ। ਤੇ ਇੱਕ ਰੇਹ ਦੀ ਲਾਸਟ ਜਿਹੜੀ ਰਹਿ ਗਈ ਆ, ਜਿਹਦੇ ਵਿੱਚ ਕੋਈ ਮਾੜਾ ਮੋਟਾ ਪਟਾਸ਼ ਆਪਾਂ ਪਾਉਣੀ ਆ, ਕਿਉਂਕਿ ਜਦੋਂ ਇਹ ਪਾਈਪ ਚੜੂਗੀ ਉਦੋਂ ਬਾਈ ਜੀ ਇਹਨੂੰ ਪਾਣੀ ਦੀ ਦਿੱਕਤ ਆਉਂਦੀ ਆ, ਜਿਵੇਂ ਆਪਾਂ ਨੂੰ ਗਲੂਕੋਸ਼ ਦੀ ਦਿੱਕਤ ਆਉਂਦੀ ਆ। ਤੇ ਆਪਾਂ ਉਹ ਪਟਾਸ਼ ਇਹਨੂੰ ਲਾਸਟ ਤੇ ਦੇਵਾਂਗੇ। ਹਾਂਜੀ ਵੀਰੋ, ਤੁਸੀਂ ਚੱਲਦਾ ਦੇਖ ਸਕਦੇ ਹੋ ਆਸ਼ਾ ਟਰੈਕਟਰ ਆਪਣਾ ਜਿਹੜਾ ਆਪਾਂ ਜਿਹਦੇ ਤੇ ਰੇਹ ਵਾਲਾ ਸਪਾਈਡਰ ਲਾਇਆ। ਤੇ ਤਕਰੀਬਨ ਇਹ ਤੀਜੀ ਵਾਰ ਆ ਜਿਹੜਾ ਉਹਨਾਂ ਲੀਹਾਂ ਦੇ ਵਿੱਚ ਦੀ ਇਹ ਚੱਲ ਰਿਹਾ। ਤੇ ਤੁਹਾਨੂੰ ਇਹ ਆਪਾਂ ਪੂਰਾ ਦਿਖਾਉਨੇ ਆ ਮਿੱਧ ਮਧਈਆ ਕਿੰਨਾ ਕੁ ਕਰਦਾ, ਤੇ ਉਹ ਪੂਰੀ ਤੁਹਾਨੂੰ ਵੀਡੀਓ ਦੀ ਦਿੰਨੇ ਆ ਜਾਣਕਾਰੀ। ਬਹੁਤ ਘੱਟ ਵਜਨ ਆ ਬਾਈ ਇਹਦਾ ਟਰੈਕਟਰ ਦਾ, ਤੇ ਇਹ ਤਕਰੀਬਨ ਕੋਈ 16 ਕੁਆਂਟਲ ਇਹਦਾ ਵਜਨ ਆ ਬਾਈ ਜੀ ਆਸ਼ੇ ਦਾ। ਤੇ ਬੜਾ ਸਸਤਾ ਜਿਹਾ ਕੰਮ ਬਣ ਜਾਂਦਾ ਹੁਣ ਰੇਹ ਖਿਲਾਰਨ ਵਾਸਤੇ, ਬਾਹਲੇ ਪੈਸੇ ਨਹੀਂ ਲੱਗਦੇ। ਤਕਰੀਬਨ ਕੋਈ 70-75 ਹਜ਼ਾਰ ਦਾ ਟਰੈਕਟਰ ਮਿਲ ਜਾਂਦਾ। ਤੇ ਆਹ ਰੇਹ ਡਿੱਗਦੀ ਵੇਖ ਲਓ ਬਾਈ, 50 ਫੁੱਟ ਤਾਈਂ ਜਿਹੜੀ ਰੇਹ ਆ ਉਹ ਡਿੱਗ ਰਹੀ ਆ। ਤੇ ਬਾਹਲੇ ਪੈਸੇ ਇਹਦੇ ਤੇ ਬਾਈ ਜੀ ਨਹੀਂ ਲੱਗਦੇਗੇ। ਜਿਹੜੇ ਭਰਾਵਾਂ ਨੂੰ ਲੇਬਰ ਦੀ ਸਮੱਸਿਆ ਆ ਰਹੀ ਆ ਬਾਈ, ਉਹ ਸਪਾਈਡਰ ਤੇ ਟਰੈਕਟਰ ਭਾਲ ਲਓ, ਕੋਈ 70-75 ਹਜ਼ਾਰ ਦਾ ਟਰੈਕਟਰ ਆਸ਼ਾ ਵਧੀਆ ਮਿਲ ਜਾਂਦਾ। ਬਾਕੀ ਟਾਇਰਾਂ ਤੇ ਲੱਗਣਗੇ ਪੈਸੇ। ਅੱਜ ਇੱਥੋਂ ਦੀ ਲੰਘਿਆ ਬਾਈ ਆਪਾਂ ਉਹ ਤੁਹਾਨੂੰ ਲੀਹਾਂ ਵਿਖਾ ਦਈਏ। ਆਹ ਬਾਈ ਜੀ ਸਿਰਫ ਇੰਨੀਆਂ ਇੰਨੀਆਂ ਲੀਹਾਂ ਇਹਦੀਆਂ, ਆਹ ਤੁਸੀਂ ਦੇਖ ਸਕਦੇ ਹੋ। ਜਮਾਂ ਹੀ ਨਹੀਂ ਪਤਾ ਲੱਗਦਾ ਵੀ ਕਿੱਥੋਂ ਦੀ ਲੰਘ ਲੁੰਘ ਗਿਆ ਇਹ। ਬੜਾ ਵਧੀਆ ਰਿਜ਼ਲਟ ਆ ਬਾਈ ਆਸ਼ੇ ਟਰੈਕਟਰ ਤੇ ਵੀ ਜਿਹੜਾ ਆਪਾਂ ਇਹ ਸਪਾਈਡਰ ਲਾ ਕੇ ਫਿੱਟ ਕੀਤਾ ਕੰਮ। ਬਹੁਤ ਸੌਖਾ ਜਿਹਾ ਕੰਮ ਆ, ਇਕੱਲਾ ਬੰਦਾ ਪੰਜਾਂ ਕਿੱਲਿਆਂ ਤੇ ਬਾਈ ਜੀ ਤਕਰੀਬਨ ਕੋਈ 15 ਤੋਂ 20 ਮਿੰਟ ਜਿਹੜੇ ਲੱਗਣਗੇ ਰੇਹ ਖਿਲਾਰਨ ਦੇ, ਤੇ 15 ਤੋਂ 20 ਮਿੰਟ ਤਾਂ ਬਾਈ ਬੋਰੀਆਂ ਖੋਲ੍ਹਣ ਤੇ ਲੱਗ ਜਾਂਦੇ ਆ। ਤੇ 15 ਤੋਂ 20 ਮਿੰਟਾਂ 'ਚ ਪੰਜਾਂ ਕਿੱਲਿਆਂ ਵਿੱਚ ਦੀ ਇਹਨੇ ਗੇੜਾ ਦੇ ਦੇਣਾ।
ਤੇ ਜਿੰਨੀ ਵੀ ਰੇਹ ਪੈਣੀ ਆ ਸਿਰੇ ਤੋਂ ਸਿਰੇ ਬਾਈ ਇੱਕੋ ਜਿਹੀ ਪੈਣੀ ਆ, ਨਾ ਕੋਈ ਬੂਟਾ ਮੱਚਣਾ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ। ਤੇ ਹਜੇ ਤਾਈਂ ਕੋਈ ਖੁੱਭਣ ਦੀ ਵੀ ਨਹੀਂ ਦਿੱਕਤ ਆ ਰਹੀ, ਕਿਉਂਕਿ ਵਜਨ ਬਹੁਤ ਘੱਟ ਆ। ਕਈ ਭਰਾਵਾਂ ਦੇ ਵੱਡੇ ਟਰੈਕਟਰਾਂ ਦੇ ਉੱਤੇ ਜਿਹੜੇ ਆਪਣੇ ਸਪਾਈਡਰ ਫਿੱਟ ਕੀਤੇ ਆ ਤੇ ਉਹਨਾਂ ਨੂੰ ਦਿੱਕਤ ਖੁੱਭਣ ਦੀ ਆ ਰਹੀ ਆ। ਟਾਇਰ ਪਤਲਾ ਹੋਣ ਦੇ ਕਾਰਨ ਬਾਈ ਜੀ, ਟਾਇਰ ਪਤਲਾ ਹੋਣ ਦੇ ਕਾਰਨ ਜਿਹੜਾ ਟਰੈਕਟਰ ਦਾ ਵਜਨ ਜ਼ਿਆਦਾ ਹੁੰਦਾ ਵੱਡੇ ਟਰੈਕਟਰ ਦਾ, ਤੇ ਉਹ ਵੀਰ ਕੇ ਟਰੈਕਟਰ ਖੁੱਭ ਜਾਂਦਾ। ਜਿੰਨਾ ਵੀ ਤੁਸੀਂ ਹੌਲਾ ਟਰੈਕਟਰ ਲਾਓਗੇ, ਜਿੰਨਾ ਵੀ ਹਲਕਾ ਟਰੈਕਟਰ ਹੌਲਾ ਵਜਨ ਦਾ ਘੱਟ ਹੋਊਗਾ, ਉਹ ਓਨਾ ਹੀ ਬਾਈ ਜੀ ਸਪਾਈਡਰ ਤੇ ਤੇ ਬੂਮ ਤੇ ਉਹ ਕਾਮਯਾਬ ਹੋਊਗਾ। ਤੇ ਆਪਾਂ ਤੁਹਾਨੂੰ ਵੀਡੀਓ ਵਿਖਾਤੀ ਆ ਬਾਈ ਆਸ਼ੇ ਤੇ ਚੱਲਦੀ। ਜਿਹੜੇ ਭਰਾਵਾਂ ਨੂੰ ਰੇਹ ਪਾਉਣ ਦੇ ਵਿੱਚ ਲੇਬਰ ਦੀ ਸਮੱਸਿਆ ਆ ਰਹੀ ਆ ਬਾਈ, ਉਹ ਸਸਤਾ ਜਿਹਾ ਕੰਮ ਆ ਤੇ ਬਣਾ ਕੇ ਆਪਦਾ ਕੰਮ ਚਲਾ ਸਕਦੇ ਆ। ਵੀਡੀਓ ਆਪਣੀ ਕਿਵੇਂ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ ਜੇ, ਤੇ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।